ਕਿ 25 ਸਾਲ ਹੋ ਗਏ ਤੁਹਾਨੂੰ ਪੜ੍ਹਾਉਂਦਿਆਂ ਨੂੰ, 25 ਸਾਲ ਤੋਂ ਹਾਲੇ ਤੱਕ ਸਰਕਾਰ ਨੇ ਕੋਈ ਪੱਕਾ ਪ੍ਰਬੰਧ ਨਹੀਂ ਕਰਿਆ ਤੁਹਾਡੇ ਜੌਬ ਦੇ ਲਈ।
ਜੀ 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 ਬਿਲਕੁਲ ਜੀ, ਬਿਲਕੁਲ। ਕਹਿੰਦੇ ਨੇ 12 ਸਾਲਾਂ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਹੈ, ਇੱਥੇ ਤਾਂ ਦੋ 12 ਸਾਲ ਲੰਘ ਚੁੱਕੇ ਆ।
ਹੂੰ
ਇੱਕ ਵੇਲੇ ਤਾਂ ਮਹਿਸੂਸ ਇਹ ਹੁੰਦਾ ਸੀ ਜਿਵੇਂ ਉਚੇਰੀ ਸਿੱਖਿਆ ਮਹਿਕਮਾ ਹੀ ਨਾ ਹੋਵੇ ਪੰਜਾਬ ਸਰਕਾਰ ਦਾ।
ਕਿਵੇਂ ਦਾ ਭਵਿੱਖ ਦੇਖ ਰਹੇ ਹੋ ਵਿਦਿਆਰਥੀਆਂ ਦਾ ਕਿ ਹਾਲੇ ਤਾਂ ਉਹਨਾਂ ਨੇ ਟੈਸਟ ਹੀ ਪਾਸ ਕਰਿਆ, ਹਜੇ PhD ਕਰਨੀ ਆ, ਅੱਗੇ ਹੋਰ ਬਥੇਰੇ ਜਿਹੜੇ ਆ ਕੋਰਸ ਹੁੰਦੇ ਆ।
ਹਾਂਜੀ, ਦੇਖੋ ਜੀ ਜੀ ਹੂੰ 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 ਬਿਲਕੁਲ ਜੀ, ਬਿਲਕੁਲ। ਜਿਹੜੇ 25-25 ਸਾਲਾਂ ਤੋਂ ਬੇਰੁਜ਼ਗਾਰ ਹੈ, ਉਹ ਬਿਲਕੁਲ ਬੇਹੋਸ਼ ਹੋ ਚੁੱਕਿਆ। ਉਹਨਾਂ ਦੇ ਜਿਹੜੇ ਹੈਗਾ ਦਿਮਾਗ ਦੇ ਵਿੱਚ ਇਹ ਪੈ ਗਿਆ ਵੀ ਪੜ੍ਹਾਈਆਂ ਪੜੂਈਆਂ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ। ਉੱਚ ਯੋਗਤਾ ਪ੍ਰਾਪਤ ਬੰਦਿਆਂ ਨੂੰ 25-25 ਸਾਲ ਰੁਲਣਾ ਪਵੇ ਤਾਂ ਜਿਹੜੇ ਹੈਗਾ ਕਦੇ ਨਹੀਂ ਵਿਦਿਆਰਥੀ। ਮੈਂ 99 ਦੇ ਵਿੱਚ ਆਪਣੀ MA ਦੇ ਚੱਲਦੇ ਹੀ UGC ਨੈੱਟ ਪਾਸ ਕਰ ਲਿਆ ਸੀ। ਉਹ ਤੋਂ ਉਹਨਾਂ ਵੇਲਿਆਂ 'ਚ ਅਸੀਂ ਪੂਰੇ ਪੰਜਾਬ ਦੇ ਵਿੱਚ 18-19 ਵਿਦਿਆਰਥੀ ਸੀਗੇ ਜਿਹੜੇ ਨੈੱਟ ਪਾਸ। ਜਦੋਂ 25 ਸਾਲ ਤੱਕ ਤੁਸੀਂ ਕਿ ਹੈ ਨਾ ਆਪਣੀ ਜਿਹੜੀ ਹੈਗੀ ਅਰਧ ਬੇਰੁਜ਼ਗਾਰੀ ਹੰਢਾ ਰਹੇ ਹੋ, ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਮਾਨਸਿਕਤਾ ਨੂੰ ਕਿ ਹੈ ਨਾ ਖੋਰਾ ਲਾਉਂਦੀ ਹੈ, ਉਹ ਮਾਨਸਿਕਤਾ ਨੂੰ ਪ੍ਰਭਾਵਿਤ ਕਰਦੀ ਹੈ।
ਹੂੰ ਜੀ।
ਸੋ ਇਸ ਤਰ੍ਹਾਂ ਦਾ ਸ਼ਿਕਾਰ ਮੈਂ 25 ਸਾਲਾਂ ਤੋਂ ਹੈਗਾ।
ਕਿ ਹੁਣ ਤਾਂ ਬਹੁਤ ਸਾਰੇ ਸਾਧਨ ਨੇ, ਮੋਬਾਇਲ ਫੋਨ ਨੇ, ਨੈਟ ਇੰਟਰਨੈਟ ਹੈਗਾ, ਲੈਪਟਾਪ ਹੈਗੇ ਨੇ, ਵਿਦਿਆਰਥੀ ਕਿਤੋਂ ਵੀ ਤਿਆਰੀ ਕਰ ਸਕਦੇ ਨੇ।
ਜੀ ਜੀ ਹੂੰ ਹੂੰ
1999 ਚ ਤੁਸੀਂ ਨੈੱਟ ਦੀ ਤਿਆਰੀ ਕਿਵੇਂ ਕੀਤੀ?
ਉਸ ਨਾ ਵੇਲਿਆਂ 'ਚ ਜਿਹੜਾ UGC ਨੈੱਟ ਸੀਗਾ ਉਹ ਸਬਜੈਕਟਿਵ ਸੀ, ਮਤਲਬ ਤੁਹਾਨੂੰ ਲਿਖਣਾ ਪੈਂਦਾ ਸੀਗਾ ਘੱਟੋ ਘੱਟ 30 ਤੋਂ 35 ਪੰਨੇ ਜਿਹੜੇ।
ਜੀ। ਹੂੰ
ਪਰ ਆਬਜੈਕਟਿਵ ਟਾਈਪ ਪੇਪਰ ਦੇ ਵਿੱਚ 5-7 ਕੁਐਸਚਨ ਜੇ ਤੁਸੀਂ ਮਤਲਬ ਇਸ ਕਿਸਮ ਦੇ ਤੁੱਕੇ ਵੀ ਲਾ ਦਿੰਦੇ ਹੋ, ਉਹਨਾਂ 'ਚ ਵੀ ਕਿਤੇ ਨਾ ਕਿਤੇ ਲਾਭ ਮਿਲਣ ਦੀ ਸੰਭਾਵਨਾ ਹੈ। ਪਰ ਉਹਨਾਂ ਵੇਲਿਆਂ 'ਚ ਜਿਹੜੇ ਹੈਗੇ ਜੇ ਤੁਸੀਂ ਲਿਖਤੀ ਰੂਪ ਦੇ ਵਿੱਚ ਹੈ ਨਾ ਪੇਪਰ ਕਰ ਰਹੇ ਹੋ ਤਾਂ ਉਹ ਤੁਹਾਡੀ ਪਰਸਨੈਲਿਟੀ ਦਾ ਵੀ ਇੱਕ ਤਰ੍ਹਾਂ ਨਾਲ ਸ਼ੀਸ਼ਾ ਹੁੰਦਾ ਸੀਗਾ।
ਹੂੰ ਬਿਲਕੁਲ।
ਤਾਂ ਮੈਂ ਉਸ ਵੇਲਿਆਂ ਦਾ ਨੈੱਟ ਪਾਸ ਹਾਂ। ਕਿ ਆਮ ਤੌਰ 'ਤੇ ਅਸੀਂ ਦੇਖਿਆ ਵੀ ਇੱਕ ਖੁਸ਼ੀ ਦਾ ਮੌਕਾ ਹੁੰਦਾ ਵੀ ਤੁਹਾਡੀ ਸਿਲਵਰ ਜੁਬਲੀ ਹੋ ਗਈ। ਸੋ ਮੈਨੂੰ 25 ਸਾਲ ਪੜ੍ਹਾਉਂਦਿਆਂ ਨੂੰ ਹੋ ਗਏ, ਸਿਲਵਰ ਜੁਬਲੀ ਹੋ ਚੁੱਕੀ ਹੈ।
ਹੂੰ ਜੀ।
ਜਿਹੜੇ ਹੈ ਨਾ ਸਾਡੇ ਕੋਲੇ ਨਵੇਂ ਨੇ, ਉਹ ਕਹਿੰਦੇ ਨੇ ਜੀ ਸਾਨੂੰ 5 ਸਾਲ ਹੋ ਗਏ ਜੀ, ਸਾਡੇ ਕੀਮਤੀ ਵਰ੍ਹੇ ਖਰਾਬ ਹੋ ਗਏ, ਅਤੇ ਸਾਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਕਹਿੰਦੇ ਨੇ ਵੀ ਸਰਕਾਰ ਸਾਡੀ ਬਾਂਹ ਫੜੇ।
ਹੂੰ
ਪਰ 25 ਸਾਲ ਜਿਨ੍ਹਾਂ ਨੂੰ ਹੋ ਗਏ ਉਹਨਾਂ ਬਾਰੇ ਕੋਈ ਪਾਲਿਸੀ ਨਹੀਂ ਸਰਕਾਰ ਨੇ ਬਣਾਈ, ਉਹਨਾਂ ਬਾਰੇ ਕੁਝ ਨਹੀਂ ਸੋਚਿਆ ਕਦੇ ਵੀ, ਹੈ ਨਾ। ਜਦੋਂ ਜੇਬ 'ਚ ਪੈਸੇ ਹੁੰਦੇ ਨੇ ਤੁਸੀਂ ਉਦੋਂ ਹੀ ਮਜ਼ਬੂਤ ਹੁੰਦੇ ਹੋ, ਉਦੋਂ ਹੀ ਤੁਹਾਡੀ ਮਾਨਸਿਕਤਾ ਮਜ਼ਬੂਤ ਹੁੰਦੀ ਹੈ, ਤੁਸੀਂ ਉਦੋਂ ਹੀ ਵਧੀਆ ਵਿਚਾਰਾਂ ਨੂੰ ਹੈ ਨਾ ਪੜ੍ਹ ਪੜ੍ਹਾ ਸਕਦੇ ਹੋ, ਦਰਸਾ ਸਕਦੇ ਹੋ।
ਸੋ ਜਦੋਂ ਤੁਹਾਡੀ ਪੇਟ ਭੁੱਖਾ, ਜੇਬ 'ਚ ਕੁਛ ਨਹੀਂ ਹੈਗਾ, ਤੁਹਾਨੂੰ ਲਾਲੇ ਪਏ ਨੇ ਵੀ ਤੁਸੀਂ ਕੱਲ੍ਹ ਨੂੰ ਪਤਾ ਨਹੀਂ ਮੇਰੇ ਹੈ ਨਾ ਕੀ ਸਥਿਤੀ ਹੋਊਗੀ, ਕੀ ਨਹੀਂ ਹੋਊਗੀ।
ਬਿਲਕੁਲ
ਸੋ ਉਹ ਉਸ ਪੱਧਰ 'ਤੇ ਜਿਹੜੀ ਹੈਗੀ ਤੁਹਾਡੀ ਮਾਨਸਿਕਤਾ ਵੀ ਉਨੀ ਕੰਮ ਨਹੀਂ ਕਰਦੀ ਹੁੰਦੀ। ਸੋ ਇਹ 25 ਸਾਲ ਜਿਹੜੇ ਹੈਗੇ ਆ, ਇਹਨਾਂ ਅਧਿਆਪਕਾਂ ਨੇ ਤਕਰੀਬਨ ਅਸੰਤੁਸ਼ਟ ਰਹਿੰਦੇ ਹੋਏ ਫਿਰ ਵੀ ਕਾਲਜਾਂ ਦੀ ਅਕਾਦਮਿਕਤਾ ਨੂੰ ਮਜ਼ਬੂਤ ਕੀਤਾ। ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾਂ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ, ਉਹ ਇਹਨਾਂ ਵੱਲ ਧਿਆਨ ਦੇਣ ਕਿ ਇਹਨਾਂ ਬੰਦਿਆਂ ਨੇ ਉਹਨਾਂ ਵੇਲਿਆਂ 'ਚ ਕਾਲਜ ਸਾਂਭੇ ਜਦੋਂ ਕੋਈ ਸਾਂਭਦਾ ਨਹੀਂ ਸੀ ਹੁੰਦਾ। ਵੀ ਜਦੋਂ ਤਨਖਾਹ ਘੱਟ ਹੁੰਦੀ ਸੀ ਤਾਂ ਬਹੁਤੇ ਜਿਹੜੇ ਦੂਰ ਤੋਂ ਆਉਣ ਵਾਲੇ ਸੀਗੇ ਉਹ ਛੱਡ ਕੇ ਚਲੇ ਜਾਂਦੇ ਸੀ, ਜਾਂ ਜਿਨ੍ਹਾਂ ਦੀ ਆਰਥਿਕਤਾ ਚੰਗੀ ਹੁੰਦੀ ਸੀ 4000 5000 ਤਨਖਾਹ 'ਤੇ ਰਹਿਣ ਦੀ ਬਜਾਏ ਉਹ ਕਹਿੰਦੇ ਸੀ ਵੀ ਇੰਨੇ ਕੁ ਤਾਂ ਸਾਡੇ ਊਈਂ ਘਰ 'ਚ ਹੀ ਪਏ ਨੇ, ਹੈ ਨਾ।
ਬਿਲਕੁਲ ਬਿਲਕੁਲ।
ਉਹ ਉਹਨਾਂ ਲੋਕਾਂ ਨੇ ਉਹ ਕਾਲਜ ਸਾਂਭੇ ਜਿਨ੍ਹਾਂ ਨੇ ਨਿਗੂਣੀਆਂ ਤਨਖਾਹਾਂ 'ਤੇ ਜਿਹੜਾ ਹੈਗਾ ਕੰਮ ਕੀਤਾ।
ਹੂੰ
13 ਪੁਸਤਕਾਂ ਜਿਹੜੀਆਂ ਹੈਗੀਆਂ ਮੈਂ ਅੱਜ ਤੱਕ ਲਿਖ ਚੁੱਕਾਂਗਾ। ਉਹ ਪੁਸਤਕਾਂ ਕੋਈ ਇਸ ਕਿਸਮ ਦੀਆਂ ਨਹੀਂ ਹੈਗੀਆਂ ਵੀ ਮੇਰੀ ਉਹਦੇ 'ਚ ਨਿੱਜਤਾ ਹੋਵੇ ਜਾਂ ਕੋਈ ਮੇਰੀ ਨਿੱਜੀ ਗੱਲਾਂ ਆਪਣੀ ਜ਼ਿੰਦਗੀ ਦੀਆਂ ਹੋਣ।
ਹੂੰ
ਤਾਂ ਉਹਦੇ ਵਿੱਚ ਜਿਹੜੀਆਂ ਪੁਸਤਕਾਂ ਨੇ ਸਾਰੀਆਂ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ UGC ਨੈੱਟ ਦੀ ਤਿਆਰੀ ਕਰਾਉਣ ਦੇ ਲਈ, IAS PCS ਦੇ ਜਿਹੜੇ ਟੈਸਟ ਨੇ ਜਾਂ ਜਿਹੜੀਆਂ ਵੀ ਪੰਜਾਬ ਸਰਕਾਰ ਵੱਲੋਂ ਪੰਜਾਬੀ ਲਾਜ਼ਮੀ ਕੀਤੀ ਗਈ ਹੈ, ਸੋ ਉਹਦੇ ਬਾਰੇ 'ਚ ਨੇ ਜਾਂ ਵਿਦਿਆਰਥੀਆਂ ਦੇ ਕੰਮ ਆਉਣ ਵਾਲੀਆਂ ਪੁਸਤਕਾਂ ਨੇ।
ਹੂੰ।
ਉਹ ਪੁਸਤਕਾਂ ਜਿਹੜੀਆਂ ਹੈਗੀਆਂ ਮਤਲਬ ਇਸ ਰੂਪ ਦੇ ਵਿੱਚ ਜਿਹੜੀ ਹੈਗੀਆਂ ਮਤਲਬ ਕੰਮ ਆਉਣ ਵਾਲੀਆਂ ਨੇ ਕਿ ਅੱਜ ਮੇਰੇ 50 ਤੋਂ 60 ਵਿਦਿਆਰਥੀ ਜਿਹੜੇ ਹੈਗੇ ਆ UGC ਨੈੱਟ ਪਾਸ ਨੇ।
ਬੀਤੇ ਦਿਨ ਹੀ 1158 ਅਧਿਆਪਕਾਂ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਬਹੁਤ ਸਾਰਿਆਂ ਨੂੰ ਝਟਕਾ ਵੀ ਲੱਗਿਆ ਅਤੇ ਬਹੁਤ ਸਾਰਿਆਂ ਦੀਆਂ ਉਮੀਦਾਂ ਵੀ ਜਾਗੀਆਂ ਨੇ। ਕੀ ਹੈ ਇਹ ਮਾਮਲਾ, ਇਸ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਮਹਿਮਾਨ ਡਾਕਟਰ ਸੁਖਵਿੰਦਰ ਸਿੰਘ ਪਰਮਾਰ, ਜੋ ਕਿ ਕਰੀਬ 25 ਸਾਲ ਤੋਂ ਲਗਾਤਾਰ ਵੱਖ-ਵੱਖ ਕਾਲਜਾਂ 'ਚ ਆਪਣੀ ਸੇਵਾ ਦੇ ਰਹੇ ਨੇ ਅਧਿਆਪਕ ਵਜੋਂ, ਪਰ ਸੇਵਾ ਦੇ ਰਹੇ ਨੇ, ਹਾਲੇ ਤੱਕ ਉਹਨਾਂ ਨੂੰ ਪੱਕੇ ਕਰਨ ਦਾ ਕੋਈ ਵੀ ਲੱਗਦਾ ਸਰਕਾਰ ਦਾ ਇਰਾਦਾ ਸਾਹਮਣੇ ਨਹੀਂ ਆਇਆ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਐਡਾ ਲੰਬਾ ਪੈਂਡਾ ਤੁਸੀਂ ਸਫ਼ਰ ਕੀਤਾ ਤੇ ਹੁਣ ਸਫ਼ਰ ਦਰਮਿਆਨ ਕੀ ਕੁਝ ਕੀਤਾ ਤੇ ਅੱਗੇ ਕੀ ਆਸ ਉਹਨਾਂ ਨੂੰ ਬੱਝੀ ਹੈ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ
ਬਹੁਤ ਬਹੁਤ thank you sir.
ਜੀ। ਸੁਖਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਇੰਨਾ ਲੰਬਾ ਸਮਾਂ ਤੁਸੀਂ ਪੜ੍ਹਾਈ ਕੀਤੀ, ਫਿਰ ਕਾਲਜ ਵੀ ਜੁਆਇਨ ਕੀਤਾ, ਸਟੱਡੀ ਕਰਵਾਈ ਅੱਗੇ ਬੱਚਿਆਂ ਨੂੰ, ਉੱਥੇ ਹੀ ਇਸ ਸਭ ਦੇ ਦਰਮਿਆਨ ਤੁਹਾਡੇ ਦਰਮਿਆਨ ਯਾਨੀ ਕਿ ਤੁਸੀਂ 25 ਸਾਲ ਦਾ ਸਫ਼ਰ ਪੜ੍ਹਾਈ ਦੇ ਵਜੋਂ ਕੀਤਾ, ਪੜ੍ਹਾਉਣ ਦਾ ਅਧਿਆਪਕ ਵਜੋਂ ਸੇਵਾ ਦਿੱਤੀ, ਉਸੇ ਸਮੇਂ ਦਰਮਿਆਨ ਭਰਤੀ ਆਂਦੀ ਹੈ 1158 ਅਧਿਆਪਕਾਂ ਦੀ, ਜਿਸ ਨੂੰ ਕਿ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ।
ਜੀ ਜੀ ਜੀ
ਇਸ ਨੂੰ ਕਿਵੇਂ ਦੇਖਦੇ ਹੋ, ਤੁਹਾਡੇ ਲਈ ਕੋਈ ਲਾਹੇਵੰਦ ਹੈ? ਕਿਉਂਕਿ ਸੁਪਰੀਮ ਕੋਰਟ ਨੇ ਇੱਕ ਇਹ ਵੀ ਆਦੇਸ਼ ਕੀਤਾ ਹੈ ਕਿ ਨਵੀਂ ਭਰਤੀ ਕੱਢੋ ਤੇ UGC ਦੀਆਂ ਜਿਹੜੀਆਂ ਗਾਈਡਲਾਈਨ ਉਸ ਦੇ ਮੁਤਾਬਕ ਹੀ ਭਰਤੀ ਹੋਵੇ।
ਜੀ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, 1996 ਤੋਂ ਬਾਅਦ ਜਿਹੜੀ ਇਹ ਪੰਜਾਬ ਦੇ ਵਿੱਚ ਉਚੇਰੀ ਸਿੱਖਿਆ ਨਾਲ ਸੰਬੰਧਿਤ ਜਿਹੜੇ ਕਾਲਜ ਸੀਗੇ ਉਹਨਾਂ 'ਚ ਭਰਤੀ ਆਈ ਸੀ।
ਬੜੇ ਲੋਕਾਂ ਨੂੰ ਉਮੀਦਾਂ ਸੀਗੀਆਂ ਵੀ ਉਹਨਾਂ ਦੀਆਂ ਵਿੱਦਿਅਕ ਯੋਗਤਾਵਾਂ ਦਾ ਜਾਂ ਜਿਹੜੀਆਂ ਵੀ ਉਹਨਾਂ ਦੀਆਂ ਪ੍ਰਾਪਤੀਆਂ ਸੀ ਅਕਾਦਮਿਕ, ਉਹਨਾਂ ਦਾ ਮੁੱਲ ਪੈਣ ਜਾ ਰਿਹਾ।
ਹੂੰ
ਪਰ ਇਸ ਦੇ ਉਲਟ ਜਿਹੜੀਆਂ ਹੈਗੀਆਂ ਸਮੇਂ ਦੀਆਂ ਸਰਕਾਰਾਂ ਨੇ ਅਜਿਹਾ ਡਿਸੀਜਨ ਲਿਆ ਜਾਂ ਮੌਕੇ ਦੀ ਸਰਕਾਰ ਨੇ ਇੱਦਾਂ ਦਾ ਡਿਸੀਜਨ ਲਿਆ ਕਿ ਕਾਹਲੀ ਦੇ ਵਿੱਚ ਜਿਹੜੇ ਹੈਗਾ ਸਿਰਫ ਟੈਸਟ ਦੇ ਆਧਾਰ 'ਤੇ ਜਿਹੜੀ ਹੈਗੀ ਹੈ ਇਹ ਭਰਤੀ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ।
ਹੂੰ ਹੂੰ
ਔਰ ਇਹਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈਗਾ ਉਹਨਾਂ ਧਿਰਾਂ ਦਾ ਹੋਇਆ ਜਿਨ੍ਹਾਂ ਨੇ ਆਪਣੀ ਅਕਾਦਮਿਕਤਾ ਨੂੰ ਮਜ਼ਬੂਤ ਕੀਤਾ ਸੀ, ਇਹਨਾਂ ਸਮਿਆਂ ਦੇ ਦੌਰਾਨ ਆਪਣੀ ਅਕਾਦਮਿਕਤਾ ਨੂੰ ਜਿਹੜਾ ਹੈਗਾ ਵਧਾਇਆ ਸੀਗਾ, PhD MPhil ਦੀਆਂ ਡਿਗਰੀਆਂ ਪ੍ਰਾਪਤ ਕੀਤੀਆਂ ਸੀ ਜਾਂ ਵੱਖ-ਵੱਖ ਮੈਗਜ਼ੀਨਾਂ ਦੇ ਵਿੱਚ ਜਾਂ ਕਿਤਾਬਾਂ ਦੇ ਰੂਪ ਦੇ ਵਿੱਚ ਕਿੰਨੀਆਂ ਹੀ ਜਿਹੜੀਆਂ ਹੈਗੀਆਂ ਉਹਨਾਂ ਨੇ ਘਾਲਣਾ ਘਾਲੀ ਸੀ, ਜਿਹੜੀ ਦਾ ਜਿਹੜਾ ਹੈਗਾ ਇਸ ਭਰਤੀ ਦੇ ਕਾਰਨ ਮੁੱਲ ਨਹੀਂ ਪਿਆ।
ਹੂੰ ਹੂੰ
ਪਰ ਦੂਜੇ ਪਾਸੇ ਜਿਹੜੇ ਨੌਜਵਾਨ ਆਏ ਨੇ, ਸੋ ਉਹਨਾਂ ਦੇ ਲਈ ਵੀ ਅਫਸੋਸ ਹੈ ਕਿ ਉਹਨਾਂ ਦੀ ਭਰਤੀ ਜਿਹੜੀ ਹੈਗੀ ਆ ਜਦੋਂ UGC ਦੀਆਂ ਗਾਈਡਲਾਈਨ ਤੋਂ ਹਟ ਕੇ, ਪਿੱਛੇ ਹਟ ਕੇ ਜਿਹੜੀ ਹੈਗੀ ਕੀਤੀ ਗਈ, ਤਾਂ ਉਹਨਾਂ ਦਾ ਜਿਹੜਾ ਹੈਗਾ ਨੁਕਸਾਨ ਹੋਇਆ, ਉਹਨਾਂ ਦਾ ਵੀ ਜਿਹੜਾ ਹੈਗਾ ਬਰਾਬਰ ਦਾ ਨੁਕਸਾਨ ਹੋਇਆ। ਸੋ ਇੱਥੇ ਜਿਹੜੀ ਹੈਗੀ ਹੈ ਸਰਕਾਰਾਂ ਵੱਲੋਂ ਹੀ ਜਿਹੜੀ ਹੈਗੀ ਹੈ ਅਜਿਹੀ ਨੀਤੀ ਬਣਾਈ ਜਾਣੀ ਚਾਹੀਦੀ ਸੀ ਜਿਨ੍ਹਾਂ ਦੇ ਨਾਲ ਸਾਰੀਆਂ ਧਿਰਾਂ ਨੂੰ ਨਿਆਂ ਮਿਲਦਾ ਔਰ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਇਸ ਤੋਂ ਸੰਤੁਸ਼ਟ ਹੁੰਦੀਆਂ।
ਹੂੰ ਹੂੰ ਜੀ। ਤਾਂ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਹੁਣ ਦਾ ਜਿਹੜਾ ਸਮਾਂ ਬਣ ਗਿਆ ਕਿ ਉਹ ਜਿਹੜੇ ਅਧਿਆਪਕਾਂ ਨੇ ਕਾਲਜ ਵੀ ਜੁਆਇਨ ਕਰ ਲਏ ਸੀਗੇ ਅਤੇ ਸੁਪਨੇ ਵੀ ਵੱਡੇ ਹੋ ਗਏ ਸੀਗੇ ਅਤੇ ਜਿਹੜੇ ਕਹਿ ਰਹੇ ਸੀ ਸਾਡੇ ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਦੇ ਰਿਸ਼ਤੇ ਵੀ ਹੋਣ ਲੱਗ ਗਏ ਸੀ, ਪਰ ਉਹ ਫਿਰ ਉਸ ਕਗਾਰ 'ਤੇ ਆ ਕੇ ਖੜ੍ਹ ਗਏ ਕਿ ਉਹਨੇ ਰਿਸ਼ਤੇ ਟੁੱਟਣ ਲੱਗੇ, ਕਿਉਂਕਿ ਇੱਕ ਲੜਕੀ ਨੇ ਵੀਡੀਓ ਵੀ ਜਾਰੀ ਕਰੀ ਸੀਗੀ।
ਜੀ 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 ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਹੂੰ। ਜੀ ਜੀ ਜੀ।
ਤਾਂ ਇਸ ਤੋਂ ਹੁਣ ਕੀ ਸਬਕ ਲੈਣਾ ਚਾਹੀਦਾ ਕਿ ਇਹਨਾਂ ਨੂੰ ਵੀ ਪਹਿਲਾਂ ਇਹੀ ਗੱਲ ਕਰਨੀ ਚਾਹੀਦੀ ਸੀ ਕਿ ਗਾਈਡਲਾਈਨ ਸਹੀ ਰੱਖੋ, ਗਾਈਡਲਾਈਨ ਸਹੀ ਕਰਕੇ ਜਿਹੜੀ ਆ UGC ਦੀ ਉਸ ਦੇ ਤਹਿਤ ਹੀ ਭਰਤੀ ਕਰੋ।
ਬਿਲਕੁਲ ਜੀ। ਜੀ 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 ਜੀ। ਸੋ ਸਭ ਤੋਂ ਪਹਿਲਾਂ ਤਾਂ ਜ਼ਰੂਰਤ ਇਹ ਸੀ ਵੀ ਇੰਨੇ ਲੰਮੇ ਸਮੇਂ ਬਾਅਦ ਭਰਤੀ ਹੋ ਰਹੀ ਹੈ।
ਹੂੰ
ਉਸ ਤੋਂ ਪਹਿਲਾਂ ਅਖੌਤੀ ਰੂਪ ਦੇ ਵਿੱਚ ਰਵੀ ਸਿੱਧੂ ਘਪਲਾ ਹੋ ਚੁੱਕਾ ਸੀਗਾ, ਉਹਦੇ ਕਾਰਨ ਬੜਾ ਨੁਕਸਾਨ ਜਿਹੜਾ ਹੈਗਾ ਉਚੇਰੀ ਸਿੱਖਿਆ ਦਾ ਹੋ ਚੁੱਕਾ ਸੀ।
ਹੂੰ
ਸੋ ਸਰਕਾਰਾਂ ਨੂੰ ਜਿਹੜਾ ਹੈਗਾ ਫੂਕ ਫੂਕ ਕੇ ਕਦਮ ਰੱਖਣੇ ਚਾਹੀਦੇ ਸੀ। ਸੋ ਪੂਰੀ ਤਰ੍ਹਾਂ ਕਨਫਰਮ ਹੋ ਕੇ UGC guidelines ਦੇ ਮੁਤਾਬਕ ਜਿਹੜੀ ਹੈਗੀ ਹੈ ਇਹ ਭਰਤੀ ਕਰਨੀ ਚਾਹੀਦੀ ਸੀ, ਤਾਂ ਕਿ ਜਿਹੜੇ ਨੌਜਵਾਨ ਭਰਤੀ ਹੋਏ ਨੇ ਉਹਨਾਂ ਦੇ ਵਿੱਚ ਨਿਰਾਸ਼ਾ ਦਾ ਆਲਮ ਨਾ ਹੁੰਦਾ।
ਜੀ।
ਇਸ ਦੇ ਨਾਲ ਹੀ ਇੱਕ ਜਿਹੜੀ ਸਭ ਤੋਂ ਵੱਡੀ ਹੈ ਕਿ 25 ਸਾਲ ਜਿਨ੍ਹਾਂ ਲੋਕਾਂ ਨੇ ਕਾਲਜ ਸਾਂਭੇ, ਜਿਨ੍ਹਾਂ ਕਰਕੇ ਇਹ ਨੌਜਵਾਨ ਭਰਤੀ ਦੇ ਕਾਬਲ ਹੋ ਸਕੇ, ਜਿਨ੍ਹਾਂ ਕਰਕੇ ਇਹ ਨੌਜਵਾਨ ਜਿਹੜੇ ਹੈਗੇ ਆਪਣੀ ਉੱਚ ਯੋਗਤਾ ਪ੍ਰਾਪਤ ਹਾਸਲ ਕਰ ਸਕੇ, ਸੋ ਉਹਨਾਂ ਦੀ ਵੀ ਸਾਰ ਬਰਾਬਰ ਰੂਪ ਦੇ ਵਿੱਚ ਲੈਣੀ ਬਣਦੀ ਸੀ।
ਹੂੰ ਹੂੰ
ਉਹਨਾਂ ਅਧਿਆਪਕਾਂ ਤੋਂ ਹੀ ਪੜ੍ਹ ਕੇ ਇਹ ਲੋਕ ਜਿਹੜੇ ਹੈਗੇ ਆ ਮਤਲਬ ਇਸ ਪੱਧਰ 'ਤੇ ਪਹੁੰਚੇ ਸੀਗੇ। ਸੋ ਉਹਨਾਂ ਨੂੰ 25-25 ਸਾਲ ਹੋ ਗਏ, ਮਤਲਬ ਅਜੇ ਕੱਚੀਆਂ ਨੌਕਰੀਆਂ 'ਤੇ ਹੀ ਨੇ, ਔਰ ਉਹਨਾਂ ਦੀ ਜਿਹੜਾ ਹੈਗਾ ਵੱਲ ਕਿਤੇ ਵੀ ਧਿਆਨ ਨਹੀਂ ਦਿੱਤਾ ਗਿਆ।
ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਨੂੰ ਅਗਰ ਹੈ ਨਾ ਧਿਆਨ ਦਿੱਤਾ ਜਾਂਦਾ, ਇਹਨਾਂ ਸਾਰੀਆਂ ਗੱਲਾਂ 'ਤੇ ਧਿਆਨ ਦਿੱਤਾ ਜਾਂਦਾ, ਤਾਂ ਭਰਤੀ ਜਿਹੜੀ ਹੈਗੀ ਸਹੀ ਰੂਪ ਦੇ ਵਿੱਚ ਨੇਪਰੇ ਚੜ੍ਹ ਸਕਦੀ ਸੀ ਔਰ ਸੁਪਨੇ ਨੌਜਵਾਨਾਂ ਦੇ ਸਾਕਾਰ ਹੋ ਸਕਦੇ ਸੀਗੇ।
ਜੀ ਜੀ। ਹੂੰ।
ਜਿਵੇਂ ਦੇਖ ਰਹੇ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ 25 ਸਾਲ ਹੋ ਗਏ ਤੁਹਾਨੂੰ ਪੜ੍ਹਾਉਂਦਿਆਂ ਨੂੰ, 25 ਸਾਲ ਤੋਂ ਹਾਲੇ ਤੱਕ ਸਰਕਾਰ ਨੇ ਕੋਈ ਪੱਕਾ ਪ੍ਰਬੰਧ ਨਹੀਂ ਕਰਿਆ ਤੁਹਾਡੇ ਜੌਬ ਦੇ ਲਈ।
ਜੀ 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 ਬਿਲਕੁਲ ਜੀ, ਬਿਲਕੁਲ।
ਤੁਸੀਂ ਪੰਜਾਬੀ ਅਧਿਆਪਕ ਵਜੋਂ ਪੜ੍ਹਾਇਆ ਵੀ ਆ, 12-13 ਕਿਤਾਬਾਂ ਵੀ ਲਿਖੀਆਂ ਜਿਨ੍ਹਾਂ ਦਾ ਕਿ ਵੱਖ-ਵੱਖ ਵਿਦਿਆਰਥੀ ਵਿਸ਼ਿਆਂ ਦੇ ਜਿਹੜੇ ਆ ਉਹ ਲਾਭ ਵੀ ਲੈ ਰਹੇ ਆ।
ਜੀ ਜੀ ਹਾਂਜੀ ਹਾਂਜੀ।
ਤਾਂ ਕਿਵੇਂ ਅੱਜ ਦੀ ਜਿਹੜੀ ਸਥਿਤੀ ਆ ਜਾਂ ਕਿਵੇਂ ਦੇ ਜਿਹੜੇ ਆ ਮੌਕੇ ਦੇ ਪ੍ਰਬੰਧ ਨੇ ਕਿ ਸਿੱਖਿਆ ਨੂੰ ਲੈ ਕੇ ਚੱਲ ਰਹੇ ਨੇ?
ਦੇਖੋ ਜੀ, ਮਤਲਬ ਇੱਕ ਵੇਲੇ ਤਾਂ ਮਹਿਸੂਸ ਇਹ ਹੁੰਦਾ ਸੀ ਜਿਵੇਂ ਉਚੇਰੀ ਸਿੱਖਿਆ ਮਹਿਕਮਾ ਹੀ ਨਾ ਹੋਵੇ ਪੰਜਾਬ ਸਰਕਾਰ ਦਾ।
ਹੂੰ ਜੀ।
ਤੋ 25 ਸਾਲ ਕਹਿੰਦੇ ਨੇ 12 ਸਾਲਾਂ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਹੈ, ਇੱਥੇ ਤਾਂ ਦੋ 12 ਸਾਲ ਲੰਘ ਚੁੱਕੇ ਆ।
ਹੂੰ ਹੂੰ
ਸੋ ਸਰਕਾਰ ਜਿਹੜੇ ਹੈਗੇ ਆ ਇਸ ਕਿਸਮ ਦੇ ਕੋਈ ਸਾਰਥਕ ਕਦਮ ਸਰਕਾਰਾਂ ਵੱਲੋਂ ਨਹੀਂ ਆਇਆ। 25-25 ਸਾਲ ਦੇ ਜਿਹੜੇ ਹੈਗੇ ਨੌਕਰੀ ਕਰਦੇ ਯੋਗ, ਜਿਹੜੇ ਬਿਲਕੁਲ ਹੀ UGC ਦੀਆਂ ਕੰਡੀਸ਼ਨਸ ਨੂੰ ਪੂਰੇ ਕਰਦੇ ਨੇ, ਐਮਫਿਲ PhD ਬੰਦੇ ਨੇ ਜਿਹੜੇ, ਸੋ ਉਹਨਾਂ ਨੂੰ 25-25 ਸਾਲ ਹੋ ਗਏ ਰੁਲਦਿਆਂ ਨੂੰ।
ਹੂੰ ਹੂੰ
ਦੂਜੇ ਪਾਸੇ ਹਿਮਾਚਲ, ਹਰਿਆਣਾ, ਰਾਜਸਥਾਨ, ਇਹਨਾਂ ਰਾਜਾਂ ਦੇ ਵਿੱਚ ਇਹ ਇੰਨੀਆਂ ਯੋਗਤਾਵਾਂ ਵਾਲੇ ਬੰਦੇ ਜਿਹੜੇ ਹੈਗੇ ਆ ਤਕਰੀਬਨ 2 ਤੋਂ 2.5 ਲੱਖ ਰੁਪਇਆ ਤਨਖਾਹਾਂ ਦਾ ਲੈ ਰਹੇ ਨੇ।
ਬਿਲਕੁਲ। ਹੂੰ
ਸੋ ਇਸ ਕਰਕੇ ਜਿਹੜੀ ਹੈਗੀ ਆ ਸਰਕਾਰਾਂ ਜਿਹੜੀ ਹੈਗੀ ਆ ਆਪਣੀਆਂ ਨਾਕਾਮੀਆਂ ਨੂੰ ਜਾਂ ਨਾ ਰਾਜਨੀਤਿਕ ਮੋਟਿਵ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਜਿਹੜਾ ਹੈਗਾ ਅਜਿਹਾ ਕੁਛ ਕਰਦੀਆਂ ਨੇ, ਔਰ ਬਿਨਾਂ ਕਿਸੇ ਹੈ ਨਾ UGC ਨਿਯਮਾਂ ਨੂੰ ਫੋਲੋ ਕੀਤੇ ਬਿਨਾਂ ਔਰ ਕਾਹਲੀ ਦੇ ਵਿੱਚ ਜਿਹੜੀ ਹੈਗੀ ਆ ਚੰਨੀ ਸਰਕਾਰ ਨੇ ਭਰਤੀ ਨੂੰ ਕੱਢ ਕੇ ਨੇਪਰੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਨਤੀਜਾ ਮਾਨਯੋਗ ਸੁਪਰੀਮ ਕੋਰਟ ਦੁਆਰਾ ਜਿਹੜਾ ਹੈਗਾ ਸਭ ਦੇ ਸਾਹਮਣੇ ਆ।
ਹੂੰ ਹੂੰ
ਸੋ ਇਸ ਕਰਕੇ ਜਿਹੜੀ ਹੈਗੀ ਆ ਸਰਕਾਰਾਂ ਨੂੰ ਜਿਹੜਾ ਹੈਗਾ ਇਹ ਚਾਹੀਦਾ ਸੀਗਾ ਕਿ ਪਹਿਲਾਂ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਨੂੰ ਜਿਹੜਾ ਹੈਗਾ ਸੈੱਟ ਕਰਕੇ, ਕਿਉਂਕਿ ਦੇਖੋ ਸਰਕਾਰ ਹੁਣ ਜਿਹੜੀ ਹੈਗੀ ਆ ਰਿਵਿਊ ਪਟੀਸ਼ਨ ਪਾਉਣ ਜਾ ਰਹੀ ਹੈ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਭਰਤੀ ਰੱਦ ਹੋਈ ਹੈ, ਜਾਂ ਜਿਹੜੀ ਹੈਗੀ ਆ ਉਹਦੇ 'ਚ ਮੋਡੀਫਿਕੇਸ਼ਨ ਪਟੀਸ਼ਨ ਦਾਇਰ ਕਰਨ ਜਾ ਰਹੀ ਹੈ।
ਹੂੰ ਹੂੰ ਜੀ। ਹੂੰ
ਪਰ 25 ਸਾਲ ਵਾਲਿਆਂ ਨੇ ਆਪਣੇ ਜ਼ਿੰਦਗੀ ਦੇ ਜਿਹੜੇ ਹੈਗੇ ਕੀਮਤੀ ਜਾਂ ਸੁਨਹਿਰੀ ਵਰ੍ਹੇ ਜਿਹੜੇ ਹੈਗੇ ਗਾਲੇ ਆ, ਉਹਨਾਂ ਬਾਰੇ ਕੋਈ ਨੀਤੀ ਨਹੀਂ, ਉਹਨਾਂ ਬਾਰੇ ਉਹਨਾਂ ਦੀ ਕੋਈ ਸੁਣਵਾਈ ਨਹੀਂ।
ਹੂੰ
ਮਤਲਬ ਜਿੱਥੋਂ ਤੱਕ ਯੋਗਤਾਵਾਂ ਦੀ ਗੱਲ ਹੈ ਕਿ ਬਹੁਤੇ ਲੋਕ ਇਹਨਾਂ ਦੇ ਵਿੱਚੋਂ ਉੱਚ ਯੋਗਤਾ ਪ੍ਰਾਪਤ ਨੇ ਜਿਹੜੇ ਆਪਣੀਆਂ ਯੋਗਤਾਵਾਂ ਪੂਰੀਆਂ ਕਰਦੇ ਨੇ, ਔਰ ਜੇ ਯੋਗਤਾਵਾਂ ਪੂਰੀਆਂ ਕਰਦੇ ਸੀ ਤਾਂ ਹੀ 25 ਸਾਲ ਜਿਹੜੇ ਹੈਗੇ ਆ ਸਰਕਾਰੀ ਕਾਲਜ ਸਾਂਭੇ ਰਹੇ, ਠੀਕ ਹੈ।
ਹੂੰ ਹੂੰ
ਤੋ ਉਹਨਾਂ ਲੋਕਾਂ ਦੇ ਰਿਜ਼ਲਟ, ਉਹਨਾਂ ਲੋਕਾਂ ਦੀਆਂ ਪ੍ਰਾਪਤੀਆਂ ਜਿਹੜੀਆਂ ਹੈਗੀਆਂ ਜਾਂ ਉਹਨਾਂ ਦੇ ਦੁਆਰਾ ਪੜ੍ਹਾਏ ਜਿਹੜੇ ਵਿਦਿਆਰਥੀ ਨੇ ਜੇ ਚੰਗੇ ਅਹੁਦਿਆਂ 'ਤੇ ਪਹੁੰਚੇ ਹੋਏ ਨੇ, ਜਾਂ ਮੈਂ ਜੇ 1158 ਦੀ ਗੱਲ ਕਰਾਂ, ਜੇ ਇਹ ਇਸ ਲੈਵਲ 'ਤੇ ਪਹੁੰਚੇ ਨੇ ਤਾਂ ਇਹਨਾਂ ਕਾਲਜਾਂ ਰਾਹੀਂ ਹੀ ਪਹੁੰਚੇ ਨੇ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਪਾਰਟ ਟਾਈਮ ਜਾਂ ਗੈਸਟ ਫੈਕਲਟੀ ਕੰਮ ਕਰਦੇ ਸੀਗੇ।
ਹੂੰ
ਸੋ ਇਸ ਕਰਕੇ ਇਹਨਾਂ ਨੂੰ ਕਿਤੇ ਵੀ ਘਟਾ ਕੇ ਨਹੀਂ ਦੇਖਿਆ ਜਾਣਾ ਚਾਹੀਦਾ।
ਹੂੰ
ਸਰਕਾਰਾਂ ਨੂੰ ਚਾਹੀਦਾ ਸੀਗਾ ਕਿ ਪਹਿਲਾਂ ਅਜਿਹੀ ਕੋਈ ਪਾਲਿਸੀ ਲੈ ਕੇ ਆਉਂਦੇ ਜਿਨ੍ਹਾਂ ਦੇ ਨਾਲ ਉਹਨਾਂ ਧਿਰਾਂ ਦਾ ਵੀ ਕਿਤੇ ਨਾ ਕਿਤੇ ਲਾਭ ਹੋ ਸਕਦਾ।
ਪਿੱਛੇ ਜਿਹੇ ਹੁਣ ਦੇਖਿਆ ਕਿ UGC ਨੈੱਟ ਦਾ ਰਿਜ਼ਲਟ ਆਇਆ, ਬਹੁਤ ਸਾਰੇ ਵਿਦਿਆਰਥੀਆਂ ਨੂੰ ਖੁਸ਼ੀ ਵੀ ਹੋਈ ਉਹ ਰਿਜ਼ਲਟ ਪਾਸ ਕਰਕੇ।
ਹਾਂਜੀ ਜੀ ਜੀ ਜੀ
ਉਹੀ ਟੈਸਟ ਤੁਸੀਂ 1999 ਚ ਪਾਸ ਕਰ ਲਿਆ ਸੀਗਾ ਤੇ ਉਹ ਟੈਸਟ ਪਾਸ ਕਰਕੇ ਹੁਣ ਜਿੱਥੇ ਬੱਚੇ ਦੇਖ ਰਹੇ ਆ ਕਿ ਅਸੀਂ ਜਿਹੜੇ ਡਾਕਟਰੇਟ ਬਣ ਜਾਂਗੇ ਜਾਂ ਅਸੀਂ ਕਿਤੇ ਕਾਲਜ 'ਚ ਪੱਕੇ ਪ੍ਰੋਫੈਸਰ ਲੱਗ ਜਾਂਗੇ, ਪਰ 25 ਸਾਲ ਤੁਸੀਂ ਕਹਿ ਰਹੇ ਹੋ ਕਿ ਮੈਨੂੰ 25 ਸਾਲ ਹੋ ਗਏ, ਹਾਲੇ ਤੱਕ ਨਹੀਂ ਮੈਨੂੰ ਪੱਕੀ ਨੌਕਰੀ ਮਿਲੀ, ਤਾਂ ਹੁਣ ਕਿਵੇਂ ਦਾ ਭਵਿੱਖ ਦੇਖ ਰਹੇ ਹੋ ਵਿਦਿਆਰਥੀਆਂ ਦਾ ਕਿ ਹਾਲੇ ਤਾਂ ਉਹਨਾਂ ਨੇ ਟੈਸਟ ਹੀ ਪਾਸ ਕਰਿਆ, ਹਜੇ PhD ਕਰਨੀ ਆ, ਅੱਗੇ ਹੋਰ ਬਥੇਰੇ ਜਿਹੜੇ ਆ ਕੋਰਸ ਹੁੰਦੇ ਆ, ਤਾਂ ਇੱਕ ਪਾਸੇ 25 ਸਾਲ ਦਾ ਪੈਂਡਾ ਤੁਹਾਡਾ, ਉਹਨਾਂ ਦਾ ਭਵਿੱਖ ਕਿਵੇਂ ਦੇਖਦੇ ਹੋ?
ਹਾਂਜੀ, ਮੈਂ 99 ਚ ਪਾਸ ਕਰ ਲਿਆ ਸੀ। ਹਾਂਜੀ, ਦੇਖੋ ਜੀ ਜੀ ਹੂੰ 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 ਬਿਲਕੁਲ ਜੀ, ਬਿਲਕੁਲ ਜੀ। ਹੂੰ। ਦੇਖੋ ਜੀ, ਹੁਣ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਇੱਕ ਤਾਂ ਜਿਹੜੇ 25-25 ਸਾਲਾਂ ਤੋਂ ਬੇਰੁਜ਼ਗਾਰ ਹੈ, ਉਹ ਬਿਲਕੁਲ ਬੇਹੋਸ਼ ਹੋ ਚੁੱਕਿਆ, ਉਹਨਾਂ ਦੇ ਜਿਹੜੇ ਹੈਗਾ ਦਿਮਾਗ ਦੇ ਵਿੱਚ ਇਹ ਪੈ ਗਿਆ ਵੀ ਪੜ੍ਹਾਈਆਂ ਪੜੂਈਆਂ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ।
ਹੂੰ ਹੂੰ
ਇੱਕ ਤਾਂ ਇਹ ਉਹਨਾਂ ਦੀ ਮਾਨਸਿਕ ਸਥਿਤੀ ਹੈ। ਦੂਜੇ ਪਾਸੇ ਯੂਨੀਵਰਸਿਟੀਆਂ ਦੇ ਵਿੱਚ ਅਕਾਦਮਿਕਤਾ ਵੀ ਮਰੀ ਹੈ, ਕਿਉਂਕਿ ਜਦੋਂ ਜਿਹੜੀ ਹੈਗੀ ਹੈ ਉੱਚ ਯੋਗਤਾ ਪ੍ਰਾਪਤ ਬੰਦਿਆਂ ਨੂੰ 25-25 ਸਾਲ ਰੁਲਣਾ ਪਵੇ, ਤਾਂ ਜਿਹੜੇ ਹੈਗਾ ਕਦੇ ਨਹੀਂ ਵਿਦਿਆਰਥੀ ਸਹੀ ਤਰੀਕੇ ਦੀ ਜਿਹੜੀ ਹੈ ਖੋਜ ਕਾਰਜ ਜਿਹੜੇ ਆ ਉਹਨਾਂ ਵੱਲ ਧਿਆਨ ਦੇਣ ਦੀ ਕੋਸ਼ਿਸ਼।
ਹੂੰ ਹੂੰ
ਇਸੇ ਕਰਕੇ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਜਿਹੜੇ ਹੈਗਾ ਚਾਲੂ ਕਿਸਮ ਦੇ ਖੋਜ ਕਾਰਜ ਕਰਨ ਦੀ ਪ੍ਰਵਿਰਤੀ ਵਧੀ ਹੈ।
ਹੂੰ
ਜਿਹੜੀਆਂ ਨਾਮੀ ਹੈਗੀਆਂ ਯੂਨੀਵਰਸਿਟੀਆਂ, ਉਹਨਾਂ ਦੇ ਵਿੱਚ PhD ਖੋਜ ਕਾਰਜ ਬਹੁਤ ਘੱਟ ਹੋ ਰਹੇ ਨੇ।
ਹੂੰ
ਸੋ ਇਹ ਇੱਕ ਤਰ੍ਹਾਂ ਨਾਲ ਇੱਕ ਜਿਹੜੀ ਹੈਗੀ ਹੈ, ਮਤਲਬ ਜਦੋਂ ਸਰਕਾਰਾਂ ਇੱਦਾਂ ਦੇ ਫੈਸਲੇ ਲੈਂਦੀਆਂ ਨੇ ਤਾਂ ਯੂਨੀਵਰਸਿਟੀਆਂ ਦੇ ਵਿੱਚ ਅਕਾਦਮਿਕਤਾ ਮਰ ਜਾਂਦੀ ਹੈ, ਵਿਦਿਆਰਥੀਆਂ ਦੇ ਵਿੱਚ ਨਿਰਾਸ਼ਾ ਦਾ ਆਲਮ ਜਿਹੜਾ ਹੈਗਾ ਫੈਲਦਾ।
ਹੂੰ ਹੂੰ
ਸੋ ਜਦੋਂ 25-25 ਸਾਲ ਜਿਹੜੇ ਹੈਗੇ ਲੋਕ ਰੁਲਦੇ ਆ, ਜਾਂ ਜਦੋਂ ਹੈ ਨਾ ਪੱਲਿਓਂ ਪੈਸੇ ਖਰਚ ਕੇ ਯੋਗਤਾ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ, ਅਤੇ ਉਹਨਾਂ ਦੀ ਯੋਗਤਾ ਨੂੰ ਕਹਿ ਦਿੱਤਾ ਜਾਵੇ ਵੀ ਇਹ ਤੁਹਾਡੀ ਯੋਗਤਾ ਦਾ ਕੋਈ ਮੁੱਲ ਨਹੀਂ, ਤੁਸੀਂ ਨੈੱਟ ਪਾਸ ਕਰਕੇ ਆਓ ਅਤੇ ਟੈਸਟ ਦਿਓ ਅਤੇ ਤੁਸੀਂ ਪ੍ਰੋਫੈਸਰ ਬਣ ਜਾਓਗੇ।
ਜੀ। ਹੂੰ
ਕਿਤੇ ਪਹਿਲਾਂ PPSC ਰਾਹੀਂ ਜਿਹੜੀ ਇੰਟਰਵਿਊ ਲਈ ਜਾਂਦੀ ਸੀ, ਉਹਦੇ ਵਿੱਚ ਸਾਰੀਆਂ ਚੀਜ਼ਾਂ ਦੇਖੀ ਜਾਂਦੀਆਂ ਸੀ, ਉਹਨਾਂ ਦਾ ਖੋਜ ਕਾਰਜ ਵੀ ਦੇਖਿਆ ਜਾਂਦਾ ਸੀ, ਉਹਨਾਂ ਨੇ ਕਿੰਨੀਆਂ ਕਿਤਾਬਾਂ ਲਿਖੀਆਂ, ਜਿਹੜੇ ਖੋਜ ਰਸਾਲਿਆਂ ਦੇ ਵਿੱਚ ਉਹਨਾਂ ਦੇ ਕਿੰਨੇ ਪੇਪਰ ਹੈ ਨਾ, ਅਤੇ ਇਸ ਦੇ ਨਾਲ ਹੀ ਜਿਹੜੀਆਂ ਸਾਹਿਤ ਵਿੱਦਿਅਕ ਸਰਗਰਮੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਯੋਗਦਾਨ ਕਿੱਦਾਂ ਦਾ, ਓਵਰਆਲ ਪਰਸਨੈਲਿਟੀ ਕਿੱਦਾਂ ਦੀ ਹੈ ਹੈ ਨਾ ਇੱਕ ਪ੍ਰੋਫੈਸਰ ਲੱਗਣ ਵਾਲੇ ਬੰਦੇ ਦੀ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਇਹ ਖਤਮ ਹੁੰਦੀਆਂ ਨੇ ਜਦੋਂ ਇੱਦਾਂ ਦੀ ਭਰਤੀ ਹੁੰਦੀ ਹੈ।
ਹੂੰ ਹੂੰ
ਸੋ ਮਾਨਯੋਗ ਸੁਪਰੀਮ ਕੋਰਟ ਨੇ ਇਸੇ ਚੀਜ਼ ਨੂੰ ਪਿੰਨ ਪੁਆਇੰਟ ਵਧੇਰੇ ਬਾਰ-ਬਾਰ ਜਿੰਨੇ ਵੀ ਪੁਆਇੰਟਸ ਉਹਨਾਂ ਨੇ ਦੱਸੇ ਨੇ ਤਾਂ ਇਹਨਾਂ ਨੂੰ ਪਿੰਨ ਪੁਆਇੰਟ ਕੀਤਾ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੋਣੀਆਂ ਚਾਹੀਦੀਆਂ ਨੇ।
ਹੂੰ
ਔਰ UGC guidelines, UGC ਇੱਕ ਸੰਵਿਧਾਨਕ ਬਾਡੀ ਹੈਗੀ, ਤੋ ਉਹ ਬਾਡੀ ਜਿਹੜੀ ਹੈਗੀ ਜਦੋਂ ਕੋਈ ਨਿਯਮ ਨਿਰਧਾਰਤ ਕਰਦੀ ਹੈ ਤਾਂ ਉਹਨਾਂ ਦਾ ਜ਼ਰੂਰ ਮੁੱਲ ਹੁੰਦਾ ਕੋਈ।
ਹੂੰ
ਸੋ ਜਦੋਂ ਸਰਕਾਰਾਂ ਇਸ ਮੁੱਲ ਨੂੰ ਨਹੀਂ ਪਛਾਣਨਗੀਆਂ ਤਾਂ ਵਿਦਿਆਰਥੀ ਜਿਹੜੇ ਹੈਗੇ ਫਿਰ ਨਿਰਾਸ਼ ਹੋਣਗੇ, ਜਾਂ ਵਿਦਿਆਰਥੀ ਜਿਹੜੇ ਹੈਗੇ ਖੋਜ ਕਾਰਜਾਂ 'ਚੋਂ ਦੂਰ ਹੋਣਗੇ ਜਾਂ ਅਕਾਦਮਿਕਤਾ ਤੋਂ ਦੂਰ ਹੋਣਗੇ।
ਜੀ। ਜਿਵੇਂ ਤੁਸੀਂ ਪੜ੍ਹਾਈ ਵੀ ਕੀਤੀ, PhD ਕਿਹੜੇ ਸਾਲ 'ਚ ਕਰ ਲਈ ਸੀਗੀ, ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਕਿਤਾਬਾਂ ਦੀ, ਕਿਤਾਬਾਂ ਕਿਸ ਵਿਸ਼ੇ 'ਤੇ ਲਿਖੀਆਂ ਤੇ ਉਸ ਦਾ ਕਿਹੜੇ ਵਿਦਿਆਰਥੀਆਂ ਨੂੰ ਫਾਇਦਾ ਹੋਇਆ ਉਸਦਾ?
ਹਾਂਜੀ ਜੀ, ਮੈਂ 99 ਦੇ ਵਿੱਚ ਆਪਣੀ MA ਦੇ ਚੱਲਦੇ ਹੀ UGC ਨੈੱਟ ਪਾਸ ਕਰ ਲਿਆ ਸੀ। ਉਹ ਤੋਂ ਉਹਨਾਂ ਵੇਲਿਆਂ 'ਚ ਅਸੀਂ ਪੂਰੇ ਪੰਜਾਬ ਦੇ ਵਿੱਚ 18-19 ਵਿਦਿਆਰਥੀ ਸੀਗੇ ਜਿਹੜੇ ਨੈੱਟ ਪਾਸ ਕਰਕੇ ਜਿਹੜੇ ਹੈਗਾ ਰਵੀ ਸਿੱਧੂ ਦੇ ਟੈਸਟ ਦੇ ਵਿੱਚ ਅਪੀਅਰ ਹੋਏ ਸੀਗੇ।
ਜੀ।
ਅਤੇ ਉਸ ਤੋਂ ਬਾਅਦ ਮੈਂ 2005 ਦੇ ਵਿੱਚ ਮੇਰੀ PhD complete ਹੁੰਦੀ ਹੈ, ਮੈਂ 6 ਦੇ ਵਿੱਚ ਮੈਨੂੰ ਡਿਗਰੀ ਮਿਲਦੀ ਹੈ।
ਜੀ।
ਅਤੇ ਨੈਕਸਟ ਜਿਹੜੀ ਹੈਗੀ ਹੈ ਫਿਰ ਉਹ ਆਪਣੇ ਆਪ ਨੂੰ ਹੈ ਨਾ ਪੜ੍ਹਾਉਂਦੇ ਹੋਏ ਵੀ ਅਕਾਦਮਿਕਤਾ ਨੂੰ ਮਜ਼ਬੂਤ ਕੀਤਾ ਆਪਣੀ ਨੂੰ।
ਹੂੰ
ਸੋ ਮੈਂ MA ਕੀਤੀਆਂ ਦੋ ਹੋਰ, ਨਾਲ MA additional Urdu ਵੀ ਕੀਤੀ, ਨਾਲ ਜਿਹੜੀਆਂ ਹੈਗੀਆਂ 13 ਪੁਸਤਕਾਂ ਜਿਹੜੀਆਂ ਹੈਗੀਆਂ ਮੈਂ ਅੱਜ ਤੱਕ ਲਿਖ ਚੁੱਕਾਂਗਾ।
ਹੂੰ
ਉਹ ਪੁਸਤਕਾਂ ਕੋਈ ਇਸ ਕਿਸਮ ਦੀਆਂ ਨਹੀਂ ਹੈਗੀਆਂ ਵੀ ਮੇਰੀ ਉਹਦੇ 'ਚ ਨਿੱਜਤਾ ਹੋਵੇ ਜਾਂ ਕੋਈ ਮੇਰੀ ਨਿੱਜੀ ਗੱਲਾਂ ਆਪਣੀ ਜ਼ਿੰਦਗੀ ਦੀਆਂ ਹੋਣ।
ਹੂੰ
ਤੋ ਉਹਦੇ ਵਿੱਚ ਜਿਹੜੀਆਂ ਪੁਸਤਕਾਂ ਨੇ ਸਾਰੀਆਂ ਹੀ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ UGC ਨੈੱਟ ਦੀ ਤਿਆਰੀ ਕਰਾਉਣ ਦੇ ਲਈ, IAS PCS ਦੇ ਜਿਹੜੇ ਟੈਸਟ ਨੇ ਜਾਂ ਜਿਹੜੀਆਂ ਵੀ ਪੰਜਾਬ ਸਰਕਾਰ ਵੱਲੋਂ ਪੰਜਾਬੀ ਲਾਜ਼ਮੀ ਕੀਤੀ ਗਈ ਹੈ, ਸੋ ਉਹਦੇ ਬਾਰੇ 'ਚ ਨੇ, ਜਾਂ ਵਿਦਿਆਰਥੀਆਂ ਦੇ ਕੰਮ ਆਉਣ ਵਾਲੀਆਂ ਪੁਸਤਕਾਂ ਨੇ ਜਿਹੜੀਆਂ ਉਹਨਾਂ ਨੂੰ ਵੱਖ-ਵੱਖ ਟੈਸਟਾਂ ਦੇ ਲਈ ਤਿਆਰ ਕਰਦੀਆਂ ਨੇ।
ਹੂੰ ਜੀ
ਸੋ ਉਹ ਮਤਲਬ ਉਹ ਪੁਸਤਕਾਂ ਜਿਹੜੀਆਂ ਹੈਗੀਆਂ ਮਤਲਬ ਇਸ ਰੂਪ ਦੇ ਵਿੱਚ ਜਿਹੜੀ ਹੈਗੀਆਂ ਮਤਲਬ ਕੰਮ ਆਉਣ ਵਾਲੀਆਂ ਨੇ ਕਿ ਅੱਜ ਮੇਰੇ 50 ਤੋਂ 60 ਵਿਦਿਆਰਥੀ ਜਿਹੜੇ ਹੈਗੇ ਆ UGC ਨੈੱਟ ਪਾਸ ਨੇ, ਜਾਂ ਮੈਂ ਦਾਅਵੇ ਨਾਲ ਕਹਿ ਸਕਦਾ ਵੀ 10 ਤੋਂ 15 ਵਿਦਿਆਰਥੀ ਇਹੋ ਜਿਹੇ ਨੇ ਜਿਹੜੇ JRF clear ਕਰ ਚੁੱਕੇ ਨੇ ਉਹਨਾਂ ਪੁਸਤਕਾਂ ਦੇ ਸਹਾਰੇ 'ਤੇ, ਜਾਂ ਜਿਹੜੀ ਜੋ ਵੀ ਮੈਂ ਪੜ੍ਹਾਉਣਾ ਜਿਨ੍ਹਾਂ ਵਿਦਿਆਰਥੀਆਂ ਨੂੰ ਜਾਂ ਵਿਅਕਤੀਗਤ ਤੌਰ 'ਤੇ ਮੇਰੇ ਲਿੰਕ ਦੇ ਵਿੱਚ ਨੇ, ਸੋ ਉਹ ਵਿਦਿਆਰਥੀ ਜਿਹੜੇ ਹੈਗੇ ਆ ਆਪਣੀਆਂ JRF ਲੈ ਕੇ ਜਾਂ ਸਰਕਾਰੀ ਨੌਕਰੀਆਂ 'ਤੇ ਨੇ, ਲੈਕਚਰਰ ਕੇਡਰ 'ਚ ਨੇ, ਮਾਸਟਰ ਕੇਡਰ 'ਚ ਨੇ ਸਕੂਲਾਂ ਦੇ ਵਿੱਚ।
ਜੀ ਹੂੰ
ਸੋ ਇਸ ਤਰ੍ਹਾਂ ਜਿਹੜੀ ਹੈਗੀ ਹੈ ਮਤਲਬ ਮੇਰੀ ਅਕਾਦਮਿਕਤਾ ਜਿਹੜੀ ਹੈਗੀ ਹੈ ਲਗਾਤਾਰ ਮੈਂ ਆਪਣੀ ਮਜ਼ਬੂਤ ਕੀਤੀ ਹੈ, ਮਜ਼ਬੂਤ ਹੁੰਦੀ ਰਹੀ ਹੈ, ਔਰ ਉਹੀ ਚੀਜ਼ ਮੇਰਾ ਹੌਸਲਾ ਬਣਦਾ ਰਿਹਾ ਕਿ ਮੈਂ ਨਾਲ ਨਾਲ ਪੜ੍ਹਦਾ ਵੀ ਰਿਹਾ ਅਤੇ ਪੁਸਤਕਾਂ ਵੀ ਲਿਖਦਾ ਰਿਹਾ, ਅਤੇ ਮੇਰੇ ਵਿਦਿਆਰਥੀ ਜਦੋਂ ਕਿਸੇ ਮੁਕਾਮ 'ਤੇ ਪਹੁੰਚਦੇ ਨੇ ਤਾਂ ਉਹ ਮੇਰਾ ਹੌਸਲਾ ਸੀ।
ਜੀ ਜੀ
ਪਰ ਜਦੋਂ 25 ਸਾਲ ਤੱਕ ਤੁਸੀਂ ਕਿ ਹੈ ਨਾ ਆਪਣੀ ਜਿਹੜੀ ਹੈਗੀ ਅਰਧ ਬੇਰੁਜ਼ਗਾਰੀ ਹੰਢਾ ਰਹੇ ਹੋ, ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਮਾਨਸਿਕਤਾ ਨੂੰ ਕਿ ਹੈ ਨਾ ਖੋਰਾ ਲਾਉਂਦੀ ਹੈ, ਉਹ ਮਾਨਸਿਕਤਾ ਨੂੰ ਪ੍ਰਭਾਵਿਤ ਕਰਦੀ ਹੈ।
ਹੂੰ ਜੀ
ਸੋ ਇਸ ਤਰ੍ਹਾਂ ਦਾ ਸ਼ਿਕਾਰ ਮੈਂ 25 ਸਾਲਾਂ ਤੋਂ ਹੈਗਾ। ਸੋ ਉਹ ਮਾਨਸਿਕਤਾ ਦੇ ਵਿੱਚੋਂ ਸਰਕਾਰਾਂ ਹੀ ਕੱਢ ਸਕਦੀਆਂ ਨੇ, ਔਰ ਸਰਕਾਰਾਂ ਹੀ ਜਿਹੜਾ ਹੈਗਾ ਜੇ ਪੋਜ਼ੀਟਿਵ ਤਰੀਕੇ ਦਾ ਕੰਮ ਕਰਨ ਜਾਂ ਉਚੇਰੀ ਸਿੱਖਿਆ ਦੀ ਸਹੀ ਰੂਪ ਦੇ ਵਿੱਚ ਸਾਰ ਲੈਣ, ਤਾਂ ਪੰਜਾਬ ਦੇ ਕਾਫੀ ਇਹ ਜਿਹੜੇ ਮੇਰੇ ਵਰਗੇ ਹੈ ਨਾ ਪ੍ਰੋਫੈਸਰ ਨੇ ਪੜ੍ਹਾ ਰਹੇ ਨੇ 25-25 ਸਾਲਾਂ ਤੋਂ, ਉਹਨਾਂ ਦਾ ਭਲਾ ਹੋ ਸਕਦਾ।
ਹੂੰ ਜੀ। ਇੱਕ ਆਪਾਂ ਦੇਖਿਆ ਹੈ ਕਿ ਹੁਣ ਤਾਂ ਬਹੁਤ ਸਾਰੇ ਸਾਧਨ ਨੇ, ਮੋਬਾਇਲ ਫੋਨ ਨੇ, ਨੈਟ ਇੰਟਰਨੈਟ ਹੈਗਾ, ਲੈਪਟਾਪ ਹੈਗੇ ਨੇ, ਵਿਦਿਆਰਥੀ ਕਿਤੋਂ ਵੀ ਤਿਆਰੀ ਕਰ ਸਕਦੇ ਨੇ।
ਜੀ ਜੀ। ਹੂੰ ਹੂੰ
1999 ਚ ਤੁਸੀਂ ਨੈੱਟ ਦੀ ਤਿਆਰੀ ਕਿਵੇਂ ਕੀਤੀ ਤੇ ਉਸ ਤੋਂ ਬਾਅਦ ਉਹ ਸਭ ਕੁਝ ਕੀਤਾ, ਤੁਸੀਂ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ, ਅੱਜ ਤੁਹਾਡੀ ਮਾਨਸਿਕ ਸਥਿਤੀ ਕੀ ਹੈ ਤੇ ਆਪਣੇ ਕਿਵੇਂ ਜਿਹੜਾ ਆਪਣੇ ਆਪ ਨੂੰ ਦੇਖ ਰਹੇ ਹੋ ਅੱਜ?
ਹਾਂਜੀ ਹਾਂਜੀ। ਇੱਕ ਦਿਲਚਸਪ ਤੁਹਾਨੂੰ ਗੱਲ ਦੱਸਦਾ ਵੀ ਉਸ ਨਾ ਵੇਲਿਆਂ 'ਚ ਜਿਹੜਾ UGC ਨੈੱਟ ਸੀਗਾ ਉਹ ਸਬਜੈਕਟਿਵ ਸੀ, ਮਤਲਬ ਤੁਹਾਨੂੰ ਲਿਖਣਾ ਪੈਂਦਾ ਸੀਗਾ ਘੱਟੋ ਘੱਟ 30 ਤੋਂ 35 ਪੰਨੇ ਜਿਹੜੇ ਹੈਗੇ ਤੁਸੀਂ ਲਿਖ ਕੇ ਲਿਖਤੀ ਰੂਪ ਦੇ ਵਿੱਚ।
ਜੀ। ਹੂੰ
ਹੁਣ ਜਦੋਂ ਲਿਖਤੀ ਰੂਪ ਦੇ ਵਿੱਚ ਜੇ ਕਿਸੇ ਐਗਜ਼ਾਮੀਨਰ ਕੋਲੇ ਗੱਲਾਂ ਜਾਂਦੀਆਂ ਨੇ ਜਾਂ ਤੁਹਾਡਾ ਲਿਖਿਆ ਜਾਂਦਾ, ਤਾਂ ਉਹਨੂੰ ਚੈੱਕ ਕਰਕੇ ਜੇ ਤੁਸੀਂ ਇੱਕ ਖਾਸ ਐਲੀਜੀਬਿਲਟੀ ਪ੍ਰਾਪਤ ਕਰਦੇ ਹੋ ਤਾਂ ਉਹ ਅੱਜ ਵਾਲੀ ਐਲੀਜੀਬਿਲਟੀ ਨਾਲੋਂ ਕਿਤੇ ਜ਼ਿਆਦਾ ਮੁੱਲਵਾਨ ਸੀਗੀ, ਕਿਉਂਕਿ ਅੱਜ ਕੱਲ੍ਹ ਤਾਂ ਓਬਜੈਕਟਿਵ ਟਾਈਪ ਪੇਪਰ ਹੈ।
ਹੂੰ ਹੂੰ ਬਿਲਕੁਲ।
ਓਬਜੈਕਟਿਵ ਟਾਈਪ ਪੇਪਰ ਦੇ ਵਿੱਚ 5-7 ਕੁਐਸਚਨ ਜੇ ਤੁਸੀਂ ਮਤਲਬ ਇਸ ਕਿਸਮ ਦੇ ਤੁੱਕੇ ਵੀ ਲਾ ਦਿੰਦੇ ਹੋ, ਉਹਨਾਂ 'ਚ ਵੀ ਕਿਤੇ ਨਾ ਕਿਤੇ ਲਾਭ ਮਿਲਣ ਦੀ ਸੰਭਾਵਨਾ ਹੈ। ਪਰ ਉਹਨਾਂ ਵੇਲਿਆਂ 'ਚ ਜਿਹੜੀ ਹੈਗਾ ਜੇ ਤੁਸੀਂ ਲਿਖਤੀ ਰੂਪ ਦੇ ਵਿੱਚ ਹੈ ਨਾ ਪੇਪਰ ਕਰ ਰਹੇ ਹੋ ਤਾਂ ਉਹ ਤੁਹਾਡੀ ਪਰਸਨੈਲਿਟੀ ਦਾ ਵੀ ਇੱਕ ਤਰ੍ਹਾਂ ਨਾਲ ਸ਼ੀਸ਼ਾ ਹੁੰਦਾ ਸੀਗਾ।
ਹੂੰ ਬਿਲਕੁਲ।
ਤੋ ਮੈਂ ਉਸ ਵੇਲਿਆਂ ਦਾ ਨੈੱਟ ਪਾਸ ਹਾਂ।
ਹੂੰ।
ਅਤੇ ਨਾਲ ਦੀ ਨਾਲ ਜਿਹੜੀ ਹੈਗੀ ਆ ਅੱਜ ਜਦੋਂ ਵਿਦਿਆਰਥੀ ਕੋਲੇ ਜਿਹੜੇ ਹੈਗਾ ਤੁਸੀਂ ਕਿਹਾ ਵੀ ਮੋਬਾਇਲ ਹੈ, ਨੈੱਟ ਹੈ, ਹੈ ਨਾ, ਲੈਪਟਾਪ ਵਗੈਰਾ, ਤਾਂ ਉਹਨਾਂ ਵੇਲਿਆਂ ਦੇ ਵਿੱਚ ਮਾਨਯੋਗ ਜਿਹੜੇ ਸਾਡੇ ਅਧਿਆਪਕ ਸਾਹਿਬਾਨ ਸੀ ਉਹਨਾਂ ਤੋਂ ਗਾਈਡ ਲਾਈਨਸ ਲੈ ਕੇ ਲਾਇਬ੍ਰੇਰੀਆਂ ਦੇ ਵਿੱਚ ਬੈਠਣਾ ਪੈਂਦਾ ਸੀਗਾ।
ਇੰਟਰਨੈਟ ਹੈਗਾ, ਲੈਪਟਾਪ ਹੈਗੇ। ਹੂੰ। ਹੂੰ।
ਲਾਇਬ੍ਰੇਰੀਆਂ ਦੇ ਵਿੱਚ ਜਿਹੜੇ ਹੈਗੇ ਆ ਜਿੰਨੇ ਵੀ ਕੁਐਸਚਨ ਪਹਿਲਾਂ ਆਏ ਹੁੰਦੇ ਸੀ ਉਹਨਾਂ ਨੂੰ ਆਧਾਰ ਮੰਨ ਕੇ ਜਿਹੜਾ ਹੈਗਾ ਤਿਆਰੀ ਕਰਨੀ ਪੈਂਦੀ ਸੀ। ਉਹ ਉਸ ਕਿਸਮ ਦੀ ਜਿਹੜੀ ਹੈਗੀ ਆ ਤਿਆਰੀ ਉਦੋਂ ਕਿਤੇ ਟਫ ਸੀ ਅੱਜ ਨਾਲੋਂ।
ਹੂੰ।
ਤੋ ਇਸ ਕਰਕੇ ਜਿਹੜੀ ਹੈਗੀ ਹੈ ਮਤਲਬ ਅੱਜ ਦੀ ਸਿੱਖਿਆ ਅਤੇ ਉਹਨਾਂ ਉਸ ਵੇਲੇ ਦੀ ਸਿੱਖਿਆ ਦੇ ਵਿੱਚ ਜਿਹੜਾ ਹੈਗਾ ਅੰਤਰ ਹੈ। ਸੋ ਅੱਜ ਵਿਦਿਆਰਥੀ ਜਿਹੜਾ ਹੈਗਾ ਆਬਜੈਕਟਿਵ ਟਾਈਪ ਦੇ ਅੱਜ ਅਨੇਕਾਂ ਤਰ੍ਹਾਂ ਸਾਧਨ ਨੇ, ਜਿਵੇਂ ਮੈਂ ਕਿਹਾ ਵੀ ਮੈਂ ਕਿਤਾਬਾਂ ਪ੍ਰੋਵਾਈਡ ਕਰਵਾਉਣਾ ਇੱਦਾਂ ਦੀਆਂ ਜਿਹੜੀਆਂ ਆਬਜੈਕਟਿਵ ਟਾਈਪ ਵਿਦਿਆਰਥੀ ਪੜ੍ਹ ਕੇ ਹੈ ਨਾ ਨੈੱਟ ਪਾਸ ਕਰੇ ਕੀਤਾ ਜਿਨ੍ਹਾਂ ਨੇ, ਜਾਂ ਜਿਨ੍ਹਾਂ ਨੇ JRF clear ਕੀਤੀ।
ਹੂੰ।
ਸੋ ਉਹਨਾਂ ਵੇਲਿਆਂ 'ਚ ਇਸ ਕਿਸਮ ਦਾ ਨਹੀਂ ਸੀ ਹੁੰਦਾ, ਤੁਹਾਨੂੰ ਬੇਸਿਕ ਕਿਤਾਬਾਂ, ਤੁਹਾਨੂੰ ਜਿਹੜੀਆਂ ਮੂਲ ਕਿਤਾਬਾਂ ਜਿਹੜੀਆਂ ਹੈਗੀਆਂ ਪੜ੍ਹਨੀਆਂ ਪੈਂਦੀਆਂ ਸੀ, ਉਹਨਾਂ ਰਾਹੀਂ ਜਿਹੜੀ ਹੈਗੀ ਆ ਤੁਹਾਡੀ ਪ੍ਰਤਿਭਾ ਦਾ ਜਿਹੜਾ ਹੈਗਾ ਅੱਗੇ ਮੁੱਲ ਪੈਂਦਾ ਸੀ।
ਜੀ, ਤੁਹਾਡੇ ਹੌਸਲੇ ਨੂੰ ਵੈਸੇ ਸਿਜਦਾ ਬਣਦਾ ਹੈ ਕਿ ਇੰਨਾ ਲੰਬਾ ਸਫ਼ਰ ਰੱਖਿਆ ਤੁਸੀਂ, ਸਫ਼ਰ ਕੀਤਾ ਫਿਰ, ਤੇ ਹੁਣ ਤੁਹਾਡੇ ਮਨ ਵਿੱਚ ਕੀ ਚੱਲ ਰਿਹਾ, ਹੁਣ ਕੀ ਮਤਲਬ ਕਹਿਣਾ ਚਾਹੁੰਦੇ ਹੋ?
ਜੀ।
ਇੱਕ ਹਾਲਾਂਕਿ ਤੁਸੀਂ ਪੜ੍ਹਾ ਵੀ ਰਹੇ ਹੋ, ਬਹੁਤ ਸਾਰੇ ਬੱਚੇ ਤੁਹਾਡੇ ਹੱਥੋਂ ਜਿਹੜੇ ਆ ਚੰਗੇ ਰਾਹਾਂ 'ਤੇ ਪਏ ਹੋਣੇ ਆ, ਉੱਥੇ ਹੀ ਤੁਸੀਂ ਅੱਜ ਦੀ ਘੜੀ ਵਿੱਚ ਜਿੱਥੇ ਬਹੁਤ ਸਾਰੇ ਮਾਨਸਿਕ ਸਥਿਤੀ ਨੂੰ ਲੈ ਕੇ ਬੈਠੇ ਆ, ਪਰ ਤੁਸੀਂ ਸਭ ਕੁਝ ਲੜਾਈ ਲੜ ਕੇ ਅੱਜ ਵੀ ਹੌਸਲੇ 'ਚ ਦਿਖ ਰਹੇ ਹੋ, ਅੱਜ ਵੀ ਹੋਰਾਂ ਨੂੰ ਰਸਤਾ ਦਿਖਾ ਰਹੇ ਹੋ, ਤਾਂ ਅੱਗੇ ਹੁਣ ਕੀ ਅੱਗੇ ਤੁਹਾਡਾ ਮਨ ਚਾਹੁੰਦਾ ਹੈ?
ਹਾਂਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਤੇ ਸਰਕਾਰਾਂ ਜਿਵੇਂ ਇੰਨਾ ਲੰਬੀਆਂ ਸਰਕਾਰਾਂ ਲੰਘ ਗਈਆਂ, ਉਹਨਾਂ ਸਰਕਾਰਾਂ ਨੇ ਬਿਲਕੁਲ ਨਹੀਂ ਤੁਹਾਡੇ ਵੱਲ ਦੇਖਿਆ, ਤੁਹਾਡੇ ਜਿਹੜੇ ਹੈਗੇ ਸੀਗੇ, ਤੁਹਾਡੇ ਸਾਥੀ ਸੀਗੇ।
ਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਦੇਖੋ ਜੀ, ਮੈਂ ਮਤਲਬ ਤਕਰੀਬਨ ਹਰ ਸਿੱਖਿਆ ਮੰਤਰੀ ਨੂੰ ਮਿਲਿਆ 2000 ਤੋਂ ਲੈ ਕੇ ਜਿੰਨੇ ਵੀ ਸਾਡੇ ਕੋਲੇ ਮਾਨਯੋਗ ਮੁੱਖ ਮੰਤਰੀ ਹੋਇਆ, ਬਾਦਲ ਸਾਹਿਬ ਨੂੰ ਵੀ ਮਿਲਿਆ, ਕੈਪਟਨ ਅਮਰਿੰਦਰ ਸਿੰਘ ਜੀ ਦੇ ਅੱਗੇ ਵੀ ਆਪਣਾ ਮਸਲਾ ਰੱਖਿਆ।
ਹੂੰ।
ਉਸ ਤੋਂ ਬਾਅਦ ਚੰਨੀ ਦੀ ਸਰਕਾਰ ਆਈ, ਉਹਨਾਂ ਦੇ ਅੱਗੇ ਵੀ ਮਸਲਾ ਰੱਖਿਆ। ਨਾਲ ਨਾਲ ਜਿਹੜੀ ਹੈਗੀ ਹੁਣ ਵੀ ਵਾਰ-ਵਾਰ ਅਸੀਂ ਹੈ ਨਾ bhagwant mann ਸਰਕਾਰ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਅਤੇ ਉਚੇਰੀ ਸਿੱਖਿਆ ਮੰਤਰੀ ਜਿੰਨੇ ਹੋਏ ਅਸੀਂ ਉਹਨਾਂ ਨੂੰ ਵੀ ਆਪਣੀ ਵਿਥਿਆ ਜਿਹੜੀ ਹੈਗੀ ਆ ਸੁਣਾਈ, ਪਰ ਮੈਨੂੰ ਲੱਗਦਾ ਕਿਸੇ ਨੇ ਨਹੀਂ ਬਹੁਤਾ ਧਿਆਨ ਦਿੱਤਾ।
ਹੂੰ। ਹੂੰ।
ਅਤੇ ਮਤਲਬ ਇਸ ਉਚੇਰੀ ਸਿੱਖਿਆ ਵੱਲ ਮੈਂ ਪਹਿਲਾਂ ਵੀ ਕਿਹਾ ਜਿਵੇਂ ਕੋਈ ਸਾਡਾ ਮੰਤਰੀ ਨਾ ਹੋਵੇ।
ਹੂੰ।
ਸੋ ਉਚੇਰੀ ਸਿੱਖਿਆ ਦਾ ਜਿਹੜਾ ਹੈਗਾ ਮਤਲਬ ਦੁਖਾਂਤ ਇਹ ਰਿਹਾ ਕਿ ਇਹਨਾਂ ਦੇ ਵੱਲ ਕਿਤੇ ਵੀ ਜਿਹੜਾ ਹੈਗਾ ਇਹਨਾਂ ਨੇ ਧਿਆਨ ਨਹੀਂ ਦਿੱਤਾ।
ਜੀ।
ਤੋ ਹੁਣ ਜਿਹੜੀ ਸਾਡੇ ਕੋਲ ਸਥਿਤੀ ਹੈ ਕਿ ਆਮ ਤੌਰ 'ਤੇ ਅਸੀਂ ਦੇਖਿਆ ਵੀ ਇੱਕ ਖੁਸ਼ੀ ਦਾ ਮੌਕਾ ਹੁੰਦਾ ਵੀ ਤੁਹਾਡੀ ਸਿਲਵਰ ਜੁਬਲੀ ਹੋ ਗਈ। ਸੋ ਮੈਨੂੰ 25 ਸਾਲ ਪੜ੍ਹਾਉਂਦਿਆਂ ਨੂੰ ਹੋ ਗਏ, ਸਿਲਵਰ ਜੁਬਲੀ ਹੋ ਚੁੱਕੀ ਹੈ, ਠੀਕ ਹੈ ਨਾ।
ਹੂੰ। ਜੀ।
ਮੇਰੇ 10 ਕੁ ਸਾਲ, 9-10 ਸਾਲ ਰਹਿੰਦੇ ਆ।
ਹੂੰ।
ਤੋ ਇਹ ਰਹਿੰਦੇ ਸਾਲਾਂ ਦੇ ਦਰਮਿਆਨ ਮੈਂ ਕਹਿਣਾ ਵੀ ਜੇ ਮਾਨਯੋਗ ਹੈ ਨਾ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾਂ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਉਹ ਇਹਨਾਂ ਵੱਲ ਧਿਆਨ ਦੇਣ ਕਿ ਇਹਨਾਂ ਬੰਦਿਆਂ ਨੇ ਉਹਨਾਂ ਵੇਲਿਆਂ 'ਚ ਕਾਲਜ ਸਾਂਭੇ ਜਦੋਂ ਕੋਈ ਸਾਂਭਦਾ ਨਹੀਂ ਸੀ ਹੁੰਦਾ। ਸੋ ਇਹਦੀ ਮੈਂ ਸਥਿਤੀ ਤੁਹਾਨੂੰ ਦੱਸਦਾ ਵੀ ਜਦੋਂ ਤਨਖਾਹ ਘੱਟ ਹੁੰਦੀ ਸੀ ਤਾਂ ਬਹੁਤੇ ਜਿਹੜੇ ਦੂਰ ਤੋਂ ਆਉਣ ਵਾਲੇ ਸੀਗੇ ਉਹ ਛੱਡ ਕੇ ਚਲੇ ਜਾਂਦੇ ਸੀ, ਜਾਂ ਜਿਨ੍ਹਾਂ ਦੀ ਆਰਥਿਕਤਾ ਚੰਗੀ ਹੁੰਦੀ ਸੀ 4000 5000 ਤਨਖਾਹ 'ਤੇ ਰਹਿਣ ਦੀ ਬਜਾਏ ਉਹ ਕਹਿੰਦੇ ਸੀ ਵੀ ਇੰਨੇ ਕੁ ਤਾਂ ਸਾਡੇ ਊਈਂ ਘਰ 'ਚ ਹੀ ਪਏ ਨੇ, ਹੈ ਨਾ, ਇੱਦਾਂ।
ਬਿਲਕੁਲ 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 ਸਹੀ ਗੱਲ।
ਉਹ ਉਹਨਾਂ ਲੋਕਾਂ ਨੇ ਉਹ ਕਾਲਜ ਸਾਂਭੇ ਜਿਨ੍ਹਾਂ ਨੇ ਨਿਗੂਣੀਆਂ ਤਨਖਾਹਾਂ 'ਤੇ ਜਿਹੜਾ ਹੈਗਾ ਕੰਮ ਕੀਤਾ।
ਹੂੰ
ਹੁਣ 25 ਸਾਲ ਦੀ ਸਥਿਤੀ ਅਤੇ ਅੱਜ ਦੀ ਸਥਿਤੀ ਦੇ ਵਿੱਚ ਫਰਕ ਹੈ। ਸੋ ਅੱਜ ਆ ਕੇ ਜਿਹੜੇ ਹੈ ਨਾ ਸਾਡੇ ਕੋਲੇ ਨਵੇਂ ਨੇ, ਉਹ ਕਹਿੰਦੇ ਨੇ ਜੀ ਸਾਨੂੰ 5 ਸਾਲ ਹੋ ਗਏ ਜੀ, ਸਾਡੇ ਕੀਮਤੀ ਵਰ੍ਹੇ ਖਰਾਬ ਹੋ ਗਏ ਅਤੇ ਸਾਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਕਹਿੰਦੇ ਨੇ ਵੀ ਸਰਕਾਰ ਸਾਡੀ ਬਾਂਹ ਫੜੇ।
ਬਹੁਤ ਜ਼ਿਆਦਾ। ਹੂੰ ਹੂੰ
ਪਰ 25 ਸਾਲ ਜਿਨ੍ਹਾਂ ਨੂੰ ਹੋ ਗਏ ਉਹਨਾਂ ਬਾਰੇ ਕੋਈ ਪਾਲਿਸੀ ਨਹੀਂ ਸਰਕਾਰ ਨੇ ਬਣਾਈ, ਉਹਨਾਂ ਬਾਰੇ ਕੁਝ ਨਹੀਂ ਸੋਚਿਆ ਕਦੇ ਵੀ, ਹੈ ਨਾ।
ਜੀ।
ਸੋ ਉਹ ਪਾਲਿਸੀ ਜਿਹੜੀ ਹੈਗੀ ਹੈ ਮਤਲਬ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ, ਉਹਨਾਂ ਬਾਰੇ ਵੀ ਜਿਹੜਾ ਹੈਗਾ ਸੋਚਣਾ ਚਾਹੀਦਾ। ਸੋ ਤਾਂ ਕਿ ਜਿਹੜਾ ਹੈਗਾ ਮਤਲਬ ਜਿਹੜੇ ਘੱਟੋ ਘੱਟ, ਕਿਉਂਕਿ ਮੈਂ ਇਹ ਵੀ ਮੰਨਦਾ ਵੀ ਜਦੋਂ ਜੇਬ 'ਚ ਪੈਸੇ ਹੁੰਦੇ ਨੇ ਤੁਸੀਂ ਉਦੋਂ ਹੀ ਮਜ਼ਬੂਤ ਹੁੰਦੇ ਹੋ, ਉਦੋਂ ਹੀ ਤੁਹਾਡੀ ਮਾਨਸਿਕਤਾ ਮਜ਼ਬੂਤ ਹੁੰਦੀ ਹੈ, ਤੁਸੀਂ ਉਦੋਂ ਹੀ ਵਧੀਆ ਵਿਚਾਰਾਂ ਨੂੰ ਹੈ ਨਾ ਪੜ੍ਹ ਪੜ੍ਹਾ ਸਕਦੇ ਹੋ, ਦਰਸਾ ਸਕਦੇ ਹੋ।
ਹੂੰ ਬਿਲਕੁਲ। ਹੂੰ
ਸੋ ਜਦੋਂ ਤੁਹਾਡੀ ਪੇਟ ਭੁੱਖਾ, ਜੇਬ 'ਚ ਕੁਛ ਨਹੀਂ ਹੈਗਾ, ਤੁਹਾਨੂੰ ਲਾਲੇ ਪਏ ਨੇ ਵੀ ਤੁਸੀਂ ਕੱਲ੍ਹ ਨੂੰ ਪਤਾ ਨਹੀਂ ਮੇਰੇ ਹੈ ਨਾ ਕੀ ਸਥਿਤੀ ਹੋਊਗੀ ਕੀ ਨਹੀਂ ਹੋਊਗੀ।
ਬਿਲਕੁਲ ਜੀ।
ਸੋ ਉਹ ਉਸ ਪੱਧਰ 'ਤੇ ਜਿਹੜੀ ਹੈਗੀ ਤੁਹਾਡੀ ਮਾਨਸਿਕਤਾ ਵੀ ਉਨੀ ਕੰਮ ਨਹੀਂ ਕਰਦੀ ਹੁੰਦੀ। ਸੋ ਮਾਨਸਿਕਤਾ ਉਦੋਂ ਹੀ ਕੰਮ ਕਰਦੀ ਹੈ ਖਾਸ ਕਰਕੇ ਅਕਾਦਮਿਕਤਾ ਦੇ ਵਿੱਚ। ਬਾਕੀ ਸਾਰੀਆਂ ਜਿਹੜੀਆਂ ਪ੍ਰਸ਼ਾਸਨਿਕ ਪੋਸਟਾਂ ਨੇ ਜਾਂ ਰੁਤਬੇ ਨੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਸ਼ਾਇਦ ਕਿਤੇ ਮਾੜਾ ਮੋਟਾ ਫਰਕ ਹੋਵੇ, ਪਰ ਜਦੋਂ ਪੜ੍ਹਨ ਪੜ੍ਹਾਈ ਵਾਲੀ ਗੱਲ ਹੈ, ਹੈ ਨਾ, ਅਕਾਦਮਿਕ ਤੌਰ 'ਤੇ ਮਜ਼ਬੂਤ ਹੋਣ ਵਾਲੀ ਗੱਲ ਹੈ, ਤਾਂ ਇਹਨਾਂ ਧਿਰਾਂ ਕੋਲੇ ਜ਼ਰੂਰ ਜਿਹੜਾ ਹੈਗਾ ਕੋਈ ਇਸ ਕਿਸਮ ਦਾ ਸਹਾਰਾ ਹੋਣਾ ਚਾਹੀਦਾ, ਇਸ ਕਿਸਮ ਦਾ ਸੋਰਸ ਹੋਣਾ ਚਾਹੀਦਾ ਜਿਹੜਾ ਉਹ ਸਮੇਂ ਦੇ ਵਿਦਿਆਰਥੀਆਂ ਨੂੰ ਹੋਰ ਵਧੀਆ ਦੇ ਸਕੇ, ਹੈ ਨਾ।
ਹੂੰ ਜੀ
ਸੋ ਉਹ ਕੋਈ ਇੱਕ ਇਨਸਾਨ ਜਾਂ ਇੱਕ ਪ੍ਰੋਫੈਸਰ ਉਦੋਂ ਹੀ ਵਧੀਆ ਪੜ੍ਹਾ ਸਕਦਾ, ਉਦੋਂ ਹੀ ਵਧੀਆ ਆਪਣੇ ਬੱਚਿਆਂ ਨੂੰ ਤਾਲੀਮ ਦੇ ਸਕਦਾ ਜਦੋਂ ਉਹ ਸਾਰੇ ਪਾਸਿਓਂ ਸੰਤੁਸ਼ਟ ਹੋਊਗਾ।
ਬਿਲਕੁਲ ਜੀ।
ਸੋ ਇਹ 25 ਸਾਲ ਜਿਹੜੇ ਹੈਗੇ ਆ ਇਹਨਾਂ ਅਧਿਆਪਕਾਂ ਨੇ ਤਕਰੀਬਨ ਅਸੰਤੁਸ਼ਟ ਰਹਿੰਦੇ ਹੋਏ ਫਿਰ ਵੀ ਕਾਲਜਾਂ ਦੀ ਅਕਾਦਮਿਕਤਾ ਨੂੰ ਮਜ਼ਬੂਤ ਕੀਤਾ, ਕਾਲਜਾਂ ਨੂੰ ਸਾਂਭਿਆ।
ਤੁਹਾਡੀ ਕੋਈ ਯੂਨੀਅਨ ਬਣੀ ਹੈ? ਤੁਹਾਡੀ ਯੂਨੀਅਨ ਬਣ ਕੇ ਕੋਈ ਪ੍ਰਦਰਸ਼ਨ ਵਗੈਰਾ?
ਸਾਡੀ ਯੂਨੀਅਨ ਬਣੀ ਹੈ ਜੀ, ਯੂਨੀਅਨ ਨੇ ਜਿਹੜੇ ਹੈਗੇ ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ ਤੋ ਉਹਨਾਂ ਕੋਸ਼ਿਸ਼ਾਂ ਨੂੰ ਕੋਈ ਥੋੜ੍ਹਾ ਬਹੁਤਾ ਬੂਰ ਨਹੀਂ ਪਿਆ।
ਹੂੰ
ਤੋ ਸਗੋਂ ਜਿਹੜਾ ਹੈਗਾ ਇੱਕ ਮੈਂ ਜਿਹੜੀ ਦਿਲਚਸਪ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਉਹ ਇਹ ਹੋਈ ਕਿ ਬਾਦਲ ਸਰਕਾਰ ਨੇ DA ਲਾਇਆ ਸਾਨੂੰ ਜਿਹੜਾ ਕਿ ਸਮੇਂ ਦੇ ਨਾਲ ਵੱਧਦਾ ਤੁਰਿਆ ਜਾਊਗਾ, ਪਰ ਇਹ ਮੌਕੇ ਦੀ ਉਹ ਸਰਕਾਰ ਨੇ ਆ ਕੇ ਜਿਹੜਾ ਹੈਗਾ ਉਹ ਵੀ ਖਤਮ ਕਰ ਦਿੱਤਾ, ਉਹ ਵੀ ਫਰੀਜ਼ ਕਰਤਾ।
ਹੂੰ ਹੂੰ ਜੀ।
ਸਾਨੂੰ ਬਾਦਲ ਸਮੇਂ ਵੀ ਜਿੰਨਾ ਟਾਈਮ ਰਹੇ ਉਹ ਵੀ ਉਸ ਸਮੇਂ 'ਚ ਵੀ DA ਮਿਲਿਆ, ਸਾਨੂੰ ਕੈਪਟਨ ਅਮਰਿੰਦਰ ਦੇ ਸਮੇਂ ਵੀ DA ਮਿਲਿਆ ਔਰ ਚੰਨੀ ਸਰਕਾਰ ਦੇ ਸਮੇਂ ਵੀ DA ਜਿਹੜਾ ਹੈਗਾ ਨਾਲ ਨਾਲ ਵੱਧਦਾ ਤੁਰਿਆ ਗਿਆ।
ਹੂੰ
ਪਰ ਜਿਹੜੀ ਨਾਰਾਜ਼ਗੀ ਹੈ ਇਸ ਸਰਕਾਰ ਨਾਲ ਉਹ ਸਾਡੀ ਇਹ ਹੈ ਵੀ ਇਹਨਾਂ ਨੇ ਆ ਕੇ ਜਿਹੜਾ DA ਸਮੇਂ ਦੇ ਨਾਲ ਵੱਧਦਾ ਸੀਗਾ ਉਹ ਵੀ ਸਾਡਾ ਫਰੀਜ਼ ਕਰ ਦਿੱਤਾ। ਉੱਕੀ ਪੁੱਕੀ ਤਨਖਾਹ ਜਿਹੜੀ ਹੈਗੀ ਹੈ, ਮਤਲਬ ਕੋਈ ਕਿਸੇ ਦਾ ਕੋਰਟ ਦਾ ਡਿਸੀਜਨ ਨਹੀਂ ਸੀ, ਕੋਈ ਕਿਸੇ ਕੋਰਟ ਦੀ ਰੋਕ ਨਹੀਂ ਸੀ, ਤੋ ਇਸ ਦੇ ਬਾਵਜੂਦ ਵੀ ਜਿਹੜੀ ਤਨਖਾਹ ਵੱਧਦੀ ਸੀ, ਹੈ ਨਾ, ਸਾਲਾਨਾ ਵੱਧਦੀ ਸੀ ਜਾਂ ਜਦੋਂ ਵੀ ਸਰਕਾਰ ਕੋਈ DA ਦਿੰਦੀ ਸੀ ਉਹਦੇ ਨਾਲ ਵੱਧਦੀ ਸੀ, ਉਹਦੇ 'ਤੇ ਵੀ ਕਿਤੇ 25 ਸਾਲਾਂ ਬਾਅਦ ਕਿਤੇ ਨਾ ਕਿਤੇ ਸਾਨੂੰ ਐਂ ਲੱਗਦਾ ਵੀ ਹਨਾ ਰੋਕ ਲਾ ਦਿੱਤੀ ਗਈ ਜਾਂ ਸਾਡੀ ਤਨਖਾਹ ਜਿਹੜੀ ਹੈਗੀ ਹੈ ਫਰੀਜ਼ ਕਰਕੇ ਜਿਹੜਾ ਹੈਗਾ ਅਨਿਆਂ ਕੀਤਾ ਗਿਆ।
ਹੂੰ
ਸੋ ਮਤਲਬ ਧਿਆਨ ਦੇਣ ਦੀ ਬਜਾਏ ਸਗੋਂ ਸਾਨੂੰ ਨਿਰਾਸ਼ਾ ਦੇ ਆਲਮ ਦੇ ਵਿੱਚ ਧੱਕਿਆ ਗਿਆ।
ਜੀ, ਸੋ ਇਹ ਸਨ ਡਾਕਟਰ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਆਪਣੇ ਬਾਰੇ ਸਾਰਾ ਦੱਸਿਆ ਤੇ ਉੱਥੇ ਹੀ ਤੁਹਾਨੂੰ ਕਿਵੇਂ ਇਹਨਾਂ ਦੇ ਵਿਚਾਰ ਲੱਗੇ ਆ, ਉਹ ਕਮੈਂਟ ਬਾਕਸ 'ਚ ਰਾਏ ਜ਼ਰੂਰ ਸਾਂਝੀ ਕਰੋ। ਮੈਂ NRI TV ਤੋਂ ਸਤਨਾਮ ਸਿੰਘ ਉਠੋਈ, ਧੰਨਵਾਦ।